ਕੱਲ੍ਹ ਜ਼ਿਲ੍ਹਾ ਫਤਿਹਗੜ੍ਹ ਸਾਹਿਬ ਦੇ ਇਲਾਕੇ ਬਸੀ ਪਠਾਣਾਂ ਦੇ ਵਿੱਚ ਪੁਲਿਸ ਅਤੇ ਗੈਂਗਸਟਰਾਂ ਦੇ ਵਿਚਕਾਰ ਮੁੱਠਭੇੜ ਦੇ ਦੌਰਾਨ ਜਿਹੜੇ ਤਿੰਨ ਗੈਂਗਸਟਰ ਮਾਰੇ ਗਏ ਸੀ, ਉਹਨਾਂ ਦਾ ਅੱਜ ਫਤਿਹਗੜ੍ਹ ਸਾਹਿਬ ਦੇ ਸਿਵਲ ਹਸਪਤਾਲ ਦੇ ਵਿੱਚ ਪੋਸਟਮਾਰਟਮ ਕੀਤਾ ਗਿਆ। ਇਸ ਮੌਕੇ ਤੇ ਇਹਨਾਂ ਤਿੰਨੇ ਗੈਂਗਸਟਰਾਂ ਦੇ ਪਰਿਵਾਰਕ ਮੈਂਬਰ ਵੀ ਪਹੁੰਚੇ। ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਪਰਿਵਾਰਕ ਮੈਂਬਰਾਂ ਨੇ ਪੁਲਿਸ ਦੀ ਇਸ ਕਾਰਵਾਈ ਨੂੰ ਸਹੀ ਠਹਿਰਾਇਆ ਅਤੇ ਕਿਹਾ ਕਿ ਜਿਹੜੇ ਲੋਕ ਇਹਨਾਂ ਗੈਂਗਸਟਰਾਂ ਨੂੰ ਬੜਾਵਾ ਦਿੰਦੇ ਨੇ, ਉਹਨਾਂ ਦੇ ਵਿਰੁੱਧ ਵੀ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਹੈ। ਇਸ ਮੌਕੇ ਤੇ ਮਾਰੇ ਗਏ ਗੈਂਗਸਟਰ ਤੇਜਿੰਦਰ ਸਿੰਘ ਦੀ ਮਾਂ ਨੇ ਕਿਹਾ ਹੈ ਕਿ ਉਸ ਦੇ ਪੁੱਤ ਨੂੰ ਗੈਂਗਸਟਰ ਬਣਾਉਣ ਦੇ ਵਿੱਚ ਸਭ ਤੋਂ ਵੱਡਾ ਹੱਥ ਪੁਲਿਸ ਦਾ ਏ। ਪੁਲਿਸ ਨੇ ਹੀ ਉਸ ਦੇ ਪੁੱਤ ਨੂੰ ਇਸ ਰਾਹ ਤੇ ਤੁਰਨ ਲਈ ਮਜਬੂਰ ਕੀਤਾ ਸੀ। ਉੱਥੇ ਹੀ ਇਸ ਮੌਕੇ ਤੇ ਮਾਰੇ ਗਏ ਗੈਂਗਸਟਰ ਵਿਜੇ ਸਹੋਤਾ ਦੇ ਪਰਿਵਾਰਕ ਮੈਂਬਰਾਂ ਦੇ ਵੱਲੋਂ ਵੀ ਸਾਬਕਾ ਕਾਂਗਰਸੀ ਵਿਧਾਇਕ ਅਤੇ ਉਸ ਦੇ ਸਾਥੀਆਂ ਨੂੰ ਉਸ ਦੇ ਗੈਂਗਸਟਰ ਬਣਨ ਦੇ ਪਿੱਛੇ ਜ਼ਿੰਮੇਵਾਰ ਠਹਿਰਾਇਆ।
ਸਾਨੂੰ ਪਤਾ ਜੀ, ਆਹ ਫੋਟੋ ਤੇ ਲੱਗਿਆ ਜੀ ਕੱਲ੍ਹ ਸ਼ਾਮੀ ਜੀ।
ਕੀ ਨਾਂ ਸੀਗਾ ਜੀ ਬੱਚੇ?
ਮਨੀ ਸਹੋਤਾ ਸਰ।
ਹਾਂਜੀ।
ਤੁਹਾਡਾ ਕੀ ਨਾਮ ਹੈ ਜੀ, ਕੀ ਲੱਗਦਾ?
ਨਰੇਸ਼ ਕੁਮਾਰ ਮੇਰਾ ਬੇਟਾ ਸੀਗਾ ਜੀ, ਮਨੀ ਸਹੋਤਾ।
ਕਿੱਥੇ ਦਾ ਰਹਿਣ ਵਾਲਾ ਸੀ?
ਰਾਹੋਂ ਦਾ ਜੀ।
ਕੀ ਕਰਦਾ, ਕੀ ਕੰਮ ਕੀ ਸੀ ਜੀ ਮਨੀ?
ਕੰਮ ਡਰਾਈਵਰੀ ਕਰਦਾ ਸੀ ਸਰ ਉਹ।
ਹਾਂਜੀ।
3 ਮਹੀਨੇ ਦੇ ਹੋਈ ਸੀ ਉਹ ਗੱਲ।
ਹਾਂਜੀ।
ਉਹ 'ਤੇ ਕੋਈ ਗਲਤ ਪਰਚੇ ਸੀਗੇ ਝੂਠੇ ਰਾਹੋਂ ਸ਼ਹਿਰ ਦੇ ਵਿੱਚ।
ਜੀ।
ਇੱਕ ਆਹ ਮੁੰਡੇ ਦੇ ਮੇਰੇ ਦਾਤ ਮਾਰਤਾ ਸੀ ਗੁੰਡਿਆਂ ਨੇ।
ਮੇਰਾ ਭਰਾ ਸੀਗਾ ਜੀ ਉਹ।
307 ਦਾ ਪਰਚਾ ਜੀ, 26 ਦਾ ਪਰਚਾ, ਇੱਕ 18 ਦੇ ਨੂੰ ਮੁੰਡਿਆਂ ਦੇ ਹੱਥ ਵੱਢੇ ਉਹਨਾਂ ਨੇ। ਜਦ ਵੀ ਮੇਰੇ ਮੁੰਡਿਆਂ ਨੂੰ ਦਿਖਾਉਂਦੇ, ਧਮਕੀ ਦਿੰਦੇ ਸੀ ਅਸਲੇ ਦੀ। ਸਾਨੂੰ ਮੇਰੇ ਕੋਲ ਇੱਕ ਦਰਖਾਸਤ ਦਿੱਤੀ 6 ਮਹੀਨੇ ਪਹਿਲਾਂ, ਮੈਂ 6 ਮਹੀਨੇ ਐਸਐਸਪੀ ਸਾਹਿਬ ਨੂੰ ਮੈਂ ਨਵਾਂ ਸ਼ਹਿਰ ਦਰਖਾਸਤ ਰਿਕੁਐਸਟ ਕੀਤੀ। ਮੇਰੇ ਐਮਸੀ ਗਏ, ਮੁਹੱਲੇ ਵਾਲੇ 10 ਬੰਦੇ ਗਏ। ਮੈਂ ਕਿਹਾ ਮਿਹਨਤ ਕਰ ਲੈਂਦਾ ਮੈਂ, ਕੋਈ ਨਹੀਂ, ਇਹ ਕੰਮ ਨਾ ਕਰੋ। ਉਹ 307 ਦਾ ਪਰਚੇ ਦਾ ਜੀ ਫੈਸਲਾ ਮੰਗਦੇ ਸੀ ਡਾਇਰੈਕਟ ਅਸਲੇ ਨਾਲ। ਫਿਰ ਮੇਰਾ ਪੁੱਤ ਬਾਗੀ ਹੋ ਗਿਆ ਜੀ। ਉਹ ਉੱਥੇ ਪਰਚਿਆਂ 'ਚੋਂ ਪੀਓ ਸੀ ਜੀ ਇਹ, ਮੈਂ ਉਹਨੂੰ ਬਦਖਲ ਕਰਤਾ ਸੀ।
ਸਰ, 307 ਦਾ ਮਾਮਲਾ ਦਰਜ ਕਰਾਇਆ ਹੋਇਆ ਸੀ ਪਹਿਲਾਂ?
ਹੋਇਆ ਹੈ ਜੀ, 24 ਤਰੀਕ ਆ ਮੁੰਡਿਆਂ ਦੀ ਜੀ। ਉੱਥੇ ਕਹਿੰਦੇ ਸੀ ਉੱਥੇ ਪਹੁੰਚੇ ਤਾਂ ਨਾ ਕਰਾਂਗੇ।
ਹਾਂਜੀ।
3 ਮਹੀਨਿਆਂ ਤੋਂ ਘਰੋਂ ਨਿਕਲਿਆ ਉਹ, ਜ਼ਿਆਦਾ ਨਹੀਂ। ਉਹਦਾ
ਠੀਕ ਹੈ।
ਉਹਨੂੰ ਮਾਰਨ ਦੀਆਂ ਧਮਕੀਆਂ ਦਿੰਦੇ ਸੀ।
ਰਿਕਾਰਡ ਪੇਪਰ ਜਾਵੇ। ਮਾਰਨ ਨੂੰ, ਇਹਨੂੰ ਮਾਰਨ ਦੀ ਧਮਕੀ।
ਨਵਾਂ ਸ਼ਹਿਰ ਦੇ ਸੀਗੇ, ਲਾਡੀ ਹੁਣੀ ਸੀਗੇ।
ਨਹੀਂ, ਇਹ ਤਾਂ ਜਿਹੜਾ ਐਨਕਾਊਂਟਰ ਪੁਲਿਸ ਨੇ ਕੀਤਾ, ਪੁਲਿਸ ਨੇ ਐਨਕਾਊਂਟਰ ਨੂੰ ਕਿੱਦਾਂ ਦੇਖਦੇ ਹੋ?
ਮੈਂ ਸਹੀ ਦੇਖਦਾ ਜੀ, ਜਿਹੜਾ ਬੰਦਾ ਗਲਤ ਆ ਉਹਨੂੰ ਪੁਲਿਸ ਨੇ ਵਧੀਆ ਡਿਊਟੀ ਕੀਤੀ ਸਰ। ਪਰ ਸਾਹਿਬ ਜਿਹੜਾ 6 ਮਹੀਨੇ ਅਸੀਂ ਤੜਫੇ ਰਹੇ ਪਹਿਲਾਂ ਸਾਹਿਬ ਕੋਲ, ਪੁਲਿਸ ਪ੍ਰਸ਼ਾਸਨ ਕੋਲ ਮੈਂ ਰਿਕੁਐਸਟਾਂ ਕਰਦਾ ਸੀ ਵੀ ਸਾਹਿਬ ਜੀ, ਮੁਹੱਲੇ 'ਚ ਲੜਾਈਆਂ ਵੱਧ ਗਈਆਂ ਜੀ, ਇਹ ਲੜਾਈ ਨੂੰ ਬੰਦ ਕਰੋ। ਸ਼ਰੇਆਮ ਅੱਡੇ 'ਚ ਦਾਤ ਮਾਰਦੇ ਆ, ਕਿਸੇ ਦਾ ਹੱਥ ਵੱਢ ਦਿੰਦੇ ਆ। ਔਰ ਇਹੋ ਜੀ ਇੱਕ ਜਿੰਦਰ ਆ ਜੀ, ਲਾਡੀ ਆ ਸਰ, ਇੱਕ ਕੰਨਾ ਆ, ਇੱਕ ਸੱਬੋ ਆ, ਇੱਕ ਸੱਬੋ ਦਾ ਮੁੰਡਾ ਲੱਕੀ
ਕੌਣ ਕੌਣ ਕਿਹਦੇ? ਹਾਂਜੀ ਜੀ।
ਕੋਈ ਗੈਂਗ ਹੈ ਜੀ ਇਹ ਕੋਈ?
ਆ। ਗੈਂਗ ਆ ਸਰ ਰਾਹੋਂ 'ਚ, ਤੁਸੀਂ ਇਹਦੀ ਇਨਕੁਆਇਰੀ ਕੀਤੀ ਜਾਵੇ ਸਰ।
ਤੁਹਾਡਾ ਨਾਮ ਕੀ ਹੈ?
ਨਰੇਸ਼ ਕੁਮਾਰ ਸਰ।
ਕਿੱਥੇ ਰਹਿਣ, ਪੂਰਾ ਐਡਰੈਸ ਦੱਸੋਗੇ ਆਪਣਾ?
ਹਾਂਜੀ, ਰਾਹੋਂ ਦੇ ਸਰ।
ਰਾਹੋਂ ਕਿਹੜੀ ਜਗ੍ਹਾ?
ਤੁਹਾਡੇ ਬੇਟੇ ਦਾ ਨਾਮ ਕੀ ਸੀ?
ਮਨੀ ਸਹੋਤਾ ਸਰ।
ਤੇ ਤੁਸੀਂ ਕੀ ਸਮਝਦੇ ਹੋ ਵੀ ਕੀ ਕਾਰਨ ਰਿਹਾ ਇਹਨਾਂ ਦੇ ਇਸ ਅਜਿਹੇ ਕਰਨ?
ਇਹ ਕਾਰਨ ਮੈਂ ਦੱਸ ਰਿਹਾ ਸਰ ਜੀ, ਵੀ ਲੜਾਈ ਝਗੜੇ ਸੀ ਪੁਰਾਣੇ ਸਰ ਇਹਨਾਂ ਦੇ। ਪੰਜ ਸ਼ਹਿਰ ਆ ਜੀ, ਆ ਸੱਬੋ ਆ ਜੀ ਸਾਡੇ ਸ਼ਹਿਰ ਦਾ, ਉਹਦੇ ਬਾਰੇ ਪੂਰੇ ਸ਼ਹਿਰ 'ਚ ਪੁੱਛਿਆ ਜਾਵੇ ਸਾਡੇ ਬਾਰੇ।
ਕੌਣ ਸ਼ੈ ਕੌਣ ਦਿੰਦਾ ਇਹਨਾਂ ਨੂੰ? ਸਭੋ ਹੈ ਕੀ ਚੀਜ਼?
ਚੀਜ਼ ਪੁਰਾਣਾ
ਇੱਕ ਸਾਬਕਾ ਐਮਐਲਏ ਜੀ ਅੰਗਦ ਸਿੰਘ ਆ ਜੀ। ਅੰਗਦ ਸਿੰਘ ਦੀ ਸਪੋਰਟ ਦੇ ਨਾਲ ਇਹਨਾਂ ਨੇ ਮੇਰੇ ਤੇ ਵੀ ਦੋ ਤਿੰਨ ਵਾਰ ਅਸਲਾ ਦਿਖਾਇਆ ਮੈਨੂੰ ਉਹਨਾਂ ਨੇ।
ਪਹਿਲਾਂ।
ਕਹਿੰਦੇ ਮੈਂ ਵਿਜੇ ਸਹੋਤੇ ਦਾ ਭਰਾ ਆ ਜੀ।
ਤੁਸੀਂ ਕੌਣ ਹੋ ਜੀ?
ਤਾਂ ਮੈਨੂੰ ਉਹਨਾਂ ਨੇ ਅਸਲਾ ਦਿਖਾਇਆ, ਇਹਨੂੰ ਵੀ ਅਸਲਾ ਦਿਖਾ ਕੇ ਕੰਮ ਕਰਦਾ ਸੀ ਹੁਸ਼ਿਆਰਪੁਰ। ਇਹਨੂੰ ਉਹਨਾਂ ਨੇ ਕਿਡਨੈਪ ਕਰਨ ਦੀ ਕੋਸ਼ਿਸ਼ ਕੀਤੀ, ਇਹਨੂੰ ਅਸਲਾ ਦਿਖਾਇਆ ਲਾਡੀ ਉਹਨਾਂ ਨੇ, ਕਹਿੰਦੇ ਅਸੀਂ ਤੈਨੂੰ ਮਾਰ ਦੇਣਾ, ਉਹਨਾਂ ਨੇ ਸਾਡੇ ਨਾਲ ਫੈਸਲਾ ਕਰ ਲੈ। ਉਹਨਾਂ ਨੇ ਮੇਰੇ 'ਤੇ ਹਮਲਾ ਕੀਤਾ ਸੀ, ਉਹਨਾਂ 'ਤੇ ਮੇਰੇ ਵੱਲੋਂ 307 ਦਾ ਮੁਕੱਦਮਾ ਦਰਜ ਸੀ। ਇਹ ਉਸ ਤੋਂ ਬਾਅਦ 3 ਮਹੀਨੇ ਹੋ ਗਏ ਸੀ, ਘਰੋਂ ਘਰ ਛੱਡ ਕੇ ਆ ਗਿਆ ਸੀ। ਫਿਰ ਸਾਨੂੰ ਪਤਾ ਨਹੀਂ ਸੀ ਇਹ ਕਿੱਥੇ, ਸਾਨੂੰ ਕੱਲ੍ਹ ਪਤਾ ਲੱਗਾ ਨਿਊਜ਼ ਰਾਹੀਂ ਕਿ ਇਹਦਾ ਇਨਕਾਊਂਟਰ ਹੋ ਗਿਆ।
ਕੀ ਤੁਹਾਨੂੰ ਲੱਗਦਾ ਹੈ ਕਿ ਗੈਂਗਸਟਰ ਬਣਨ ਦੇ ਵਿੱਚ ਸਾਬਕਾ ਵਿਧਾਇਕ ਦਾ ਵੀ ਹੱਥ ਸੀ?
ਹਾਂਜੀ, ਅੰਗਦ ਸਿੰਘ ਸੈਣੀ ਦਾ ਸਾਬਕਾ ਵਿਧਾਇਕ ਦਾ ਹੱਥ ਸੀ ਇਹ 'ਚ ਪੂਰਾ ਜੀ। ਤਾਂ ਇਹਦੇ ਵਿੱਚ ਲਾਡੀ, ਜਿੰਦਰ ਸਰ, ਉਹਨਾਂ ਦੇ ਕੋਲ ਨਜਾਇਜ਼ 4-5 ਅਸਲੇ।
5 ਸਾਲ ਹੋ ਗਏ ਸਰ ਲੜਾਈ ਹੁੰਦੀ ਹੈ।
ਅਸੀਂ ਪੁਲਿਸ ਨੂੰ 3-4 ਵਾਰ ਦੱਸਿਆ ਕਿ ਇਹਨਾਂ ਕੋਲ ਅਸਲਾ, ਇਹਨਾਂ ਦੇ ਕਰੋ ਕੁਛ। ਸਰ, ਮੇਰੀ ਕੱਲ੍ਹ ਗਵਾਹੀ ਸੀਗੀ, 4 ਦਿਨ ਪਹਿਲਾਂ ਮੈਨੂੰ ਇੱਕ ਇੰਟਰਨੈਸ਼ਨਲ ਕਾਲ ਆਈ, ਕਹਿੰਦੇ ਅਸੀਂ ਤੈਨੂੰ ਮਾਰ ਦੇਣਾ ਜੇ ਤੂੰ ਗਵਾਹੀ ਦੇਣ ਗਿਆ। ਮੈਂ ਸਰ ਕੱਲ੍ਹ ਗਵਾਹੀ ਦੇਣ ਵੀ ਨਹੀਂ ਗਿਆ। ਮੇਰੀ ਜਾਨ ਨੂੰ ਸਰ ਖਤਰਾ ਆ, ਉਹਨਾਂ ਨੇ ਮੈਨੂੰ ਮਾਰ ਦੇਣਾ ਆ।
ਤੁਸੀਂ ਇਸ ਚੀਜ਼ ਬਾਰੇ ਦੱਸਿਆ ਪੁਲਿਸ ਨੂੰ ਦੱਸਿਆ?
ਸਰ ਦੱਸਿਆ ਸੀ, ਮੈਂ ਦਰਖਾਸਤ ਵੀ ਦਿੱਤੀ ਸੀ।
ਅੱਛਾ ਜੀ।
ਨੰਬਰ ਦਿੱਤਾ ਸਰ ਉਹਦੇ ਜਾ ਕੇ,
ਤੇ ਫਿਰ ਵੀ ਕੋਈ ਕਾਰਵਾਈ ਨਹੀਂ ਕੀਤੀ?
ਕੋਈ ਕਾਰਵਾਈ ਨਹੀਂ ਸਰ ਹੋਈ।
ਕੋਈ ਕਾਰਵਾਈ ਨਹੀਂ ਹੋਈ ਸਰ।
ਸਰ ਉਹਨਾਂ ਨੇ ਲਾਡੀ, ਜਿਹੜਾ ਲਾਡੀ ਭਾਲਟਾ, ਹਰਜਿੰਦਰ ਭਾਲਟਾ, ਸੰਜੂ, ਇਹਨਾਂ ਨੇ ਸਰ ਮੈਨੂੰ ਮਾਰ ਦੇਣਾ ਆ।
ਪੁਰਾਣੇ ਟਾਈਮ ਦੀ ਤੋਂ ਪਹਿਲਾਂ ਨਹੀਂ ਕੀਤੀ ਐਪਲੀਕੇਸ਼ਨਾਂ ਦਿਖਾਓ।
ਇਹਨਾਂ ਕੋਲ 2 ਨੰਬਰ ਦੇ ਅਸਲੇ ਆ, ਮੇਰੀ ਜਾਨ ਨੂੰ ਖਤਰਾ ਹੈ। ਮੈਨੂੰ ਪ੍ਰਸ਼ਾਸਨ ਤੋਂ ਇਹੀ ਆ ਕਿ ਮੇਰੀ ਜਾਨ ਦੀ ਉਹ ਕੀਤੀ ਜਾਵੇ ਜੀ।
ਜਿਹੜੀ ਗਲਤ ਕੰਮ ਕੀਤਾ ਉਹਨੇ,
ਜੋ ਉਹਨੇ ਗਲਤ ਕੀਤਾ ਸਰ, ਉਹਨੂੰ ਸਜ਼ਾ ਮਿਲ ਗਈ ਆ, ਪਰ ਉਹ ਇਹਨਾਂ ਬੰਦਿਆਂ ਦੇ ਕਰਕੇ ਇਸ ਚੀਜ਼ ਦਲਦਲ ਦੇ ਵਿੱਚ ਆਇਆ।
ਤੇ ਬਾਕੀ ਨੌਜਵਾਨਾਂ ਨੂੰ ਤੁਸੀਂ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਅਸੀਂ ਸਰ ਇਹੀ ਮੈਸੇਜ ਦੇਣਾ ਚਾਹਾਂਗੇ, ਇਸ ਦਲਦਲ ਦੇ ਵਿੱਚ ਨਾ ਆਓ, ਇਸ ਵਿੱਚ ਮੌਤ ਹੀ ਆ। ਉਹ ਸਰ ਬੜਾ ਵਧੀਆ ਕੰਮ ਕਰਦਾ ਸੀ ਆਪਣਾ ਇਹ, ਉਹਨੂੰ ਲਾਡੀ ਹੁਣੀ ਧਮਕਾਉਂਦੇ ਸੀ ਕਿ ਤੈਨੂੰ ਅਸੀਂ ਮਾਰ ਦੇਣਾ, ਕਿ ਆਪਣੇ ਭਰਾ ਨੂੰ ਕਿ ਫੈਸਲਾ ਕਰ ਲੈ।
ਕੀ ਕੰਮ ਕਰਦੇ ਸੀ ਇਹ?
ਇਹ ਸਰ ਐਕਸਾਈਜ਼ ਵਾਲਿਆਂ ਨਾਲ ਲੱਗਿਆ ਸੀਗਾ, ਹੁਸ਼ਿਆਰਪੁਰ ਡਿਊਟੀ ਕਰਦਾ ਸੀਗਾ।
ਡਰਾਈਵਰੀ ਕਰਦਾ, ਡਰਾਈਵਰੀ ਕਰਦਾ ਸਰ, ਗੱਡੀ ਚਲਾਉਂਦਾ।
ਤੇ ਉਮਰ ਕਿੰਨੀ ਸੀ ਇਹਦੀ?
ਇਹਦੀ ਸਰ 28 ਸਾਲ ਉਮਰ ਸੀਗੀ।
ਤੇ ਕਿੰਨੇ ਭਰਾ ਨੇ?
ਅਸੀਂ ਤਿੰਨ ਭਰਾ ਹਾਂ ਜੀ।
ਤੇ ਇਹ ਬੜੇ ਸੀ ਛੋਟੇ ਸੀ?
ਨਹੀਂ, ਛੋਟਾ ਜੀ। ਤਾਂ ਕ੍ਰਿਕਟ ਦਾ ਬਹੁਤ ਵੱਡਾ ਖਿਡਾਰੀ, ਸਰਟੀਫਿਕੇਟ 30-35 ਸਰਟੀਫਿਕੇਟ ਪਏ ਸੀ ਘਰ ਜਾ ਕੇ ਸਾਡੇ।
ਤੇ
ਤੁਸੀਂ ਕਹਿੰਦੇ ਇੰਨੇ ਮੈਡਲ ਪਏ ਆ ਜੀ, ਟਰੋਫੀਆਂ 25-30 ਟਰੋਫੀਆਂ ਕ੍ਰਿਕਟ ਦੀਆਂ।
ਜਿਹੜਾ
ਇਹਦਾ ਗੈਂਗਸਟਰ ਬਣਨ ਦੇ ਵਿੱਚ ਹੱਥ ਸਾਬਕਾ ਵਿਧਾਇਕ ਅੰਗਦ ਸਿੰਘ ਸੈਣੀ ਤੇ ਜਿਹੜੇ ਲਾਡੀ ਭਾਟਾ, ਹਰਜਿੰਦਰ ਭਾਟਾ ਤੇ ਸੰਜੂ, ਇਹਨਾਂ ਤੇ ਸਰ ਕਾਰਵਾਈ ਹੋਣੀ ਚਾਹੀਦੀ ਹੈ। ਮੇਰੀ ਕੱਲ੍ਹ ਤਰੀਕ ਸੀ, ਤਾਂ ਮੈਂ ਕੱਲ੍ਹ ਡਰਦਾ ਤਰੀਕ ਤੇ ਵੀ ਨਹੀਂ ਆਇਆ, ਮੈਂ ਮੈਡੀਕਲ ਲਾਭ ਲਗਵਾਇਆ ਆਪਣੇ।
ਕਿਸ ਪਾਰਟੀ ਨਾਲ ਸੰਬੰਧਿਤ ਨੇ ਜਿਹੜੇ ਐਮਐਲਏ ਦੀ ਗੱਲ ਕਰਦੇ ਹੋ?
ਸਰ ਕਾਂਗਰਸ ਨਾਲ ਸੰਬੰਧਿਤ ਆ ਜੀ ਉਹ।
ਹਾਂ,
ਉਦੋਂ ਵੀ ਉਹਨਾਂ ਸਰ ਸਾਡੇ ਤੇ ਝੂਠੇ ਪਰਚੇ 2-3 ਕਰਾਏ ਪਹਿਲਾਂ ਵੀ, ਹੁਣ ਵੀ ਮੈਨੂੰ ਧਮਕੀ ਦੇ, ਕਹਿੰਦੇ ਤੈਨੂੰ ਅਸੀਂ ਮਾਰ ਦੇਣਾ ਜੇ ਤੂੰ ਗਵਾਹੀ ਦਿੱਤੀ।
ਨਹੀਂ ਕਿਸ
ਤੁਹਾਡੇ
ਅਸੀਂ ਸਰ ਮੰਗ ਕਰਦੇ ਉਹਨਾਂ ਤੇ ਕਾਰਵਾਈ ਕੀਤੀ ਜਾਵੇ, ਉਹਨਾਂ ਦੀ ਵਜ੍ਹਾ ਕਰਕੇ ਸਾਡਾ ਮੁੰਡਾ ਇਹ ਦਲਦਲ ਦੇ ਵਿੱਚ ਆ ਕੇ ਆਇਆ।
ਕਿੱਥੋਂ ਦਾ ਐਮਐਲਏ ਜੀ ਉਹ?
ਉਹ ਨਵਾਂ ਸ਼ਹਿਰ ਦਾ ਸਾਬਕਾ ਐਮਐਲਏ ਜੀ ਤਰੀਕ ਦੀ ਹੈ।
ਤੁਹਾਨੂੰ ਕਿਸ ਗੱਲ ਦਾ?
ਮੇਰਾ ਸਰ ਹੇਮੰਤ ਕੁਮਾਰ।
ਠੀਕ ਹੈ।
ਸਰ ਬਸ ਪ੍ਰਸ਼ਾਸਨ ਤੋਂ ਇਹੀ ਅਪੀਲ ਆ ਕਿ ਉਹਨਾਂ ਤੇ ਕਾਰਵਾਈ ਕੀਤੀ ਜਾਵੇ, ਨਹੀਂ ਤਾਂ ਉਹਨਾਂ ਨੇ ਸਾਨੂੰ ਮਾਰ ਦੇਣਾ ਜੀ।
ਜਿੱਦਾਂ ਇਹਨਾਂ ਤੇ ਕੀਤੀ ਗਈ ਸਰ, ਉਹਨਾਂ ਤੇ ਵੀ ਕੀਤੀ।
ਸਰ ਹੇਮੰਤ ਕੁਮਾਰ ਨਾਮ ਆ। ਮੇਰੇ ਵੱਲੋਂ ਉਹ ਲਾਡੀ, ਹਰਚੰਦਰ, ਸੰਜੂ ਤੇ 307 ਦਾ ਮੁਕੱਦਮਾ ਦਰਜ ਹੋਇਆ ਸੀ। ਇਹਨਾਂ ਨੇ ਦੁਕਾਨ ਤੇ ਆ ਕੇ ਮੇਰੇ ਉੱਪਰ ਹਮਲਾ ਕੀਤਾ ਸੀ। ਹੁਣ ਇਹ ਮੈਨੂੰ ਮਾਰਨ ਦੀਆਂ ਧਮਕੀਆਂ ਦਿੰਦੇ ਆ ਕਿ ਤੈਨੂੰ ਅਸੀਂ ਮਾਰ ਦੇਣਾ, ਤੇਰੇ ਪਰਿਵਾਰ ਨੂੰ ਵੀ ਮਾਰ ਦੇਣਾ, ਤੂੰ ਸਾਡੇ ਨਾਲ ਫੈਸਲਾ ਕਰ ਲੈ। ਸਰ ਕੱਲ੍ਹ ਮੈਂ ਡਰਦਾ, ਮੇਰੀ ਗਵਾਹੀ ਸੀ, ਮੈਂ ਗਵਾਹੀ ਦੇਣ ਵੀ ਨਹੀਂ ਗਿਆ, ਮੈਂ ਮੈਡੀਕਲ ਲਵਾਇਆ ਆਪਣਾ। ਸਰ ਮੇਰੀ ਜਾਨ ਨੂੰ ਖਤਰਾ ਹੈ, ਇਹਨਾਂ ਨੇ ਸਾਨੂੰ ਮਾਰ ਦੇਣਾ ਆ। ਇੱਕ ਮੇਰਾ ਛੋਟਾ ਭਰਾ ਆ ਸਰ, ਅਸੀਂ ਡਰਦੇ ਘਰੋਂ ਵੀ ਨਹੀਂ ਨਿਕਲਦੇ ਜੀ। ਇਹਨਾਂ ਕੋਲ 2 ਨੰਬਰ ਦੇ ਹਥਿਆਰ ਆ ਜੀ, ਇੱਕ ਹੈਰੋਇਨ ਦਾ ਕੰਮ ਕਰਦੇ ਆ।
ਭਾਜੀ ਮੈਂ ਬਾਈਟ ਕਰਦਾ ਜੀ, ਫਿਰ ਕਰਦਾ 2 ਮਿੰਟ।
ਅੰਗਦ, ਸਾਬਕਾ ਐਮਐਲਏ ਅੰਗਦ ਸਿੰਘ ਇਹਨਾਂ ਦੀ ਸਪੋਰਟ ਕਰਦਾ ਪਿਆ ਜੀ ਪੂਰੀ।
ਹਾਂ,
ਤੁਹਾਡਾ ਕੀ ਲੱਗਦਾ ਸੀ ਜਿਹੜਾ ਗੈਂਗਸਟਰ ਮਾਰਿਆ ਗਿਆ?
ਹਾਂਜੀ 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 ਹਾਂਜੀ।
ਮਣੀ ਵਿਜੇ ਸੋਤਾ ਮੇਰਾ ਭਰਾ ਸੀ, ਛੋਟਾ ਭਰਾ ਸੀ ਜੀ।
ਕੀ ਉਹਨੂੰ ਗੈਂਗਸਟਰ ਬਣਾਉਣ ਦੇ ਵਿੱਚ ਕਿਹਦਾ ਜ਼ਿਆਦਾ ਰੋਲ ਹੈ?
ਉਹਦਾ ਸਾਰਾ ਹੱਥ ਜੀ ਲਾਡੀ, ਹਰਜਿੰਦਰ, ਸੰਜੂ ਉਹਨਾਂ ਦਾ ਹੱਥ ਵਾ ਗੈਂਗਸਟਰ ਬਣਾਉਣ ਦੇ ਵਿੱਚ। ਉਹ ਇਹਨੂੰ ਮਾਰਨ ਦੀਆਂ ਧਮਕੀਆਂ ਦਿੰਦੇ ਸੀ ਕਿ ਤੈਨੂੰ ਅਸੀਂ ਮਾਰ ਦੇਣਾ ਆ। ਉਹ 3 ਮਹੀਨੇ ਤੋਂ ਘਰੋਂ ਨਿਕਲ ਗਿਆ ਸੀਗਾ, ਸਾਨੂੰ ਨਹੀਂ ਪਤਾ, ਸਾਨੂੰ ਕੱਲ੍ਹ ਪਤਾ ਲੱਗਾ ਕਿ ਇਹਦਾ ਇਨਕਾਊਂਟਰ ਹੋ ਗਿਆ।
ਤੇ ਬਾਕੀ ਤੁਸੀਂ ਵਿਧਾਇਕ ਦੀ ਕੀ ਗੱਲ ਕੀਤੀ, ਉਹਦਾ ਕੀ ਰੋਲ ਹੈ ਇਹਦੇ ਵਿੱਚ ਜੀ?
ਸਰ ਵਿਧਾਇਕ ਉਹਨਾਂ ਦੀ ਪੂਰੀ ਸਪੋਰਟ ਕਰਦਾ ਪਿਆ ਆ।
ਜਦੋਂ ਵੀ ਕੋਈ ਗੱਲ ਹੁੰਦੀ ਹੈ, ਪੂਰੀ ਸਪੋਰਟ ਉਹਨਾਂ ਦੀ ਕਰਦਾ ਪਿਆ ਕਿ ਮੈਂ ਤੇਰੇ ਨਾਲ ਆ। ਉਹਨਾਂ ਨੇ ਵਿਧਾਇਕ ਨੂੰ 2000 ਪਹਿਲੇ ਇਲੈਕਸ਼ਨ ਦੇ ਵਿੱਚ ਉਹਨੂੰ ਜਿਤਾਇਆ ਸੀਗਾ, ਹੁਣ ਵੀ ਵਿਧਾਇਕ ਉਹਨਾਂ ਦੀ ਪੂਰੀ ਸਪੋਰਟ ਕਰਦਾ ਅੰਗਦ ਸਿੰਘ ਸੈਣੀ, ਸਾਬਕਾ ਐਮਐਲਏ ਅੰਗਦ ਸਿੰਘ ਸੈਣੀ ਜੀ।
ਕਿਸ ਪਾਰਟੀ ਤੋਂ ਜੀ?
ਕਾਂਗਰਸ ਦਾ ਹੈ ਜੀ ਐਮਐਲਏ।
ਕਿੱਥੇ ਤੋਂ ਆਏ?
ਅਸੀਂ ਨਵਾਂ ਸ਼ਹਿਰ ਤੋਂ ਆਏ ਜੀ।
ਮਨੀ ਕੰਮ ਕੀ ਕਰਦਾ ਸੀ?
ਮਨੀ ਐਕਸਾਈਜ਼ ਵਾਲਿਆਂ ਨਾਲ ਕੰਮ ਕਰਦਾ ਸੀ ਜੀ ਹੁਸ਼ਿਆਰਪੁਰ।
ਡਰਾਈਵਰ ਸੀ ਜੀ, ਗੱਡੀ ਚਲਾਉਂਦਾ।
ਗੱਡੀ ਚਲਾਉਂਦਾ ਸੀ ਜੀ।
ਹੁਣ ਕਿੰਨੀ ਦੇਰ ਤੋਂ ਬਾਹਰ ਸੀਗੇ ਜੀ ਘਰੋਂ?
ਹੁਣ 3 ਮਹੀਨੇ ਤੋਂ ਜੀ ਉਹ ਘਰ ਨਹੀਂ ਆਇਆ ਸੀਗਾ ਜੀ।
ਠੀਕ।
ਬੰਦਾ ਖਿਲਾਉਂਦਾ ਹੁੰਦੇ।
ਤੇ ਫਿਰ ਇਹ ਜਿਹੜਾ ਇਹ ਐਨਕਾਊਂਟਰ ਹੋਇਆ, ਇਹਨੂੰ ਤੁਸੀਂ ਕਿਵੇਂ ਦੇਖਦੇ ਹੋ ਜੀ?
ਇਹ ਸਰ ਜੋ ਉਹਨੇ ਗਲਤ ਕੀਤਾ ਉਹਨੂੰ ਉਹਦੀ ਸਜ਼ਾ ਮਿਲ ਗਈ ਆ, ਪਰ ਹੁਣ ਸਾਨੂੰ ਵੀ ਉਹ ਮਿਲਣਾ ਚਾਹੀਦਾ, ਇਨਸਾਫ ਮਿਲਣਾ ਚਾਹੀਦਾ ਜੀ।
ਪਹਿਲਾਂ ਉਹਨਾਂ ਦੇ ਖਿਲਾਫ ਮਾਮਲੇ ਦਰਜ ਨੇ ਕੋਈ?
ਬਈ ਜਿਉਂ ਸਰਕਾਰ ਬਣੀ ਆ, ਮੈਂ ਦੁਖੀ ਆ। ਮੈਂ ਪਿੰਡ ਦਾ ਡਗਰੂ ਦਾ ਸਰਪੰਚ ਆ ਮੈਂ। ਸਾਡੇ ਪਿੰਡ ਦਾ ਕੋਈ ਵੀ ਦੂਜਾ ਕੋਈ ਕੰਮ ਕਰਨ ਦੇ, ਇੱਥੋਂ ਤੱਕ ਕਿ ਕਤਲ ਵੀ ਹੋ ਗਿਆ, ਉਦੋਂ ਵੀ ਧਰਨੇ ਲਵਾ ਕੇ ਅਸੀਂ ਪਿੰਡ ਦੇ ਨੇ ਪਰਚਾ ਕਰਾਇਆ। ਫਿਰ ਵੀ ਜਿਹੜੇ ਮੇਨ ਦੋਸ਼ੀ ਸੀਗੇ ਵਿੱਚੋਂ ਸਾਰੇ ਬਾਹਰ ਕੱਢਤੇ। ਉਹ ਪਿੰਡ ਦਿਆਂ ਦੀ ਕਿੱਥੋਂ ਤੱਕ ਹੁੰਦੀ ਹੈ, ਮੇਰੀ ਕਿੱਥੋਂ ਤੱਕ ਹੁੰਦੀ ਹੈ, ਪਿੰਡ ਦਿਆਂ ਨੂੰ ਆਸ ਨਹੀਂ ਸਰਪੰਚ ਤੱਕ, ਸਰਪੰਚ ਦੀ ਗਾਂਹ ਬਈ ਚੱਲਦੀ ਨਹੀਂ, ਕੁਛ ਸੁਣਦਾ ਨਹੀਂ, ਕੋਈ ਸੁਣਵਾਈ ਨਹੀਂ ਕਰਦਾ ਗਾ। ਨਰੇਗਾ ਦੇ ਵਿੱਚੋਂ ਮੈਂ 15-20 ਲੱਖ ਰੁਪਈਏ ਕੋਲੋਂ ਲਾਈ ਬੈਠਾ ਆਪਦੇ।
ਅੱਜ ਕੀ ਹੋਇਆ?
ਉਨੀ ਕੁ ਪ੍ਰਾਪਰਟੀ ਦਾ ਮਾਲਕ ਆ ਮੈਂ, ਉਹ ਵੀ ਧੱਕਾ ਹੋਈ ਜਾਂਦਾ ਮੇਰੇ ਨਾਲ।
ਅੱਜ ਕੀ ਹੋਇਆ ਜੀ?
ਅੱਜ ਸੋਸਾਇਟੀ ਦੀਆਂ ਵੋਟਾਂ ਉਸੇ ਐਸਐਚਓ ਨੇ ਜਿਹਨੇ ਕੁੜੀ ਦੇ ਕਤਲ ਮੌਕੇ ਦੂਜਾ ਸਾਨੂੰ ਦਬਕੇ ਮਾਰਦਾ ਸੀ, ਅੱਜ ਉਹਨਾਂ ਨੇ ਧੱਕੇ ਮਾਰ ਮਾਰ ਕੇ ਮੈਨੂੰ ਸੋਸਾਇਟੀ ਦੇ ਵਿੱਚੋਂ ਬਾਹਰ ਕੱਢਦਾ।
ਕੀ ਕਾਰਨ ਕੀ ਰਿਹਾ? ਕਾਰਨ ਕੀ ਰਿਹਾ?
ਧੱਕਾ ਕਰਨਾ ਕਹਿੰਦੇ ਦੂਜਾ ਜਿਹੜੇ ਸਾਡੇ ਪਿੰਡ ਦੇ ਫਾਰਮ ਸੀਗੇ, ਕਹਿੰਦੇ ਤੁਸੀਂ ਅਸੀਂ 9 ਵਜੇ ਦੇ ਇੱਥੇ ਆਏ ਆ, ਕਹਿੰਦੇ ਤੁਸੀਂ 11 ਵਜੇ ਤੋਂ ਲੇਟ ਆਏ ਆ, ਫਾਰਮ ਨਹੀਂ ਭਰਦੇ ਸੀਗੇ। ਆਪਦੇ ਬੰਦੇ ਬਿਨਾਂ ਮੁਕਾਬਲਾ ਜੇਤੂ ਕਰਨਾ ਚਾਹੁੰਦੇ ਆ। ਲੋਕਤੰਤਰ ਰਹਿ ਹੀ ਨਹੀਂ ਗਿਆ ਬਈ ਕਿਤੇ, ਜਿਉਂਦੇ ਬੰਦੇ ਦੀ ਕੋਈ ਸੁਣਵਾਈ ਨਹੀਂ ਇੱਥੇ।
ਕੀ ਟਾਈਮ ਕਿੰਨਾ ਸੀ ਫਾਰਮ ਫੜਨ ਦਾ, ਇਹ ਵੀ ਪਤਾ ਲੱਗਿਆ ਵੀ ਤੁਸੀਂ ਲੇਟ ਗਏ।
ਅਸੀਂ 9:30 ਵਜੇ ਦੇ ਆਏ ਬਈ, ਕੋਈ ਲੇਟ ਨਹੀਂ ਹੋਏ। ਡਰਾਮੇ ਉਹਨਾਂ ਦੇ, ਉਹਨੇ ਜਾਣ ਕੇ ਬਣਾਏ ਸੀ ਰਿਟਰਨਿੰਗ ਅਫਸਰ ਨੇ ਵੀ ਆਪਦੀ ਦੂਜਾ ਉਹ ਕਰ ਲਓ, ਜੇ ਸੰਮਤੀ ਹੁੰਦੀ ਜੇ ਨਹੀਂ ਹੁੰਦੀ ਤਾਂ ਬਈ ਦੂਜਾ ਫਾਰਮ ਜਮ੍ਹਾਂ ਕਰਨੇ, ਸਾਈਨ ਉਹਦੇ ਰਹਿੰਦੇ ਸੀ ਇਕੱਲੇ, ਉਹ ਸਾਈਨ ਨਹੀਂ ਕਰਦਾ ਜਾਣ ਕੇ ਯਾਰ, ਰਲਿਆ ਹੋਇਆ ਬੰਦਾ ਨਾਲ। ਇਹ ਯਾਰ
ਤੁਸੀਂ ਵੀ ਪਾਰਟੀ ਦਾ ਸਹਿਯੋਗ ਕਰਦੇ ਸੀਗੇ, ਪਾਰਟੀ ਦੇ ਨਾਲ ਹੀ ਸੀਗੇ ਤੁਸੀਂ?
ਜੇ ਚੰਗੇ ਕੰਮਾਂ 'ਚ ਬਈ ਸਹਿਯੋਗ ਕਰਦੇ ਸੀਗੇ, ਜੇ ਧੱਕਾ ਕਰਨਗੇ ਉੱਥੇ ਕੋਈ ਸਹਿਯੋਗ ਨਹੀਂ ਬਈ। ਜੇ ਜਿੱਥੇ ਚੰਗਾ ਕੰਮ ਕਰਨਗੇ, ਕੋਈ ਵੀ ਹੋਵੇ, ਕਿਸੇ ਪਾਰਟੀ ਦਾ ਹੋਵੇ, ਮੈਂ ਕਿਸੇ ਪਾਰਟੀ 'ਚ ਨਹੀਂ ਰਹਿਣਾ ਹੁਣ, ਕਿਸੇ ਪਾਰਟੀ 'ਚ ਚੰਗੇ ਚੰਗੇ ਕੰਮ ਕਰੂਗਾ ਉਹਦੇ ਨਾਲ ਸਹਿਯੋਗ ਆ, ਜਿਹੜਾ ਕਿ ਮਾੜਾ ਕੰਮ ਕਰੂਗਾ ਬਈ ਉਹਦੇ ਖਿਲਾਫ ਆ।
ਕੀ ਮੰਗ ਕੀ ਕਰਦੇ ਹੋ?
ਇਹ AR ਤੇ ਐਸ ਸਸਪੈਂਡ ਹੋਣੇ ਚਾਹੀਦੇ ਬਈ ਦੋਨੇ ਜਣੇ। ਗਾਂਹ ਤੋਂ ਕੋਈ ਕਿਸੇ ਵੀ ਲੋਕਤੰਤਰ ਦੇ ਵਿੱਚ ਇਹਨਾਂ ਕੋਈ ਧੱਕਾ ਨਾ ਕਰ ਸਕੇ ਕੋਈ ਵੀ ਆ। ਜਿਹੜਾ ਵੋਟਾਂ ਪਾਰਦਰਸ਼ੀ ਹੋਣੀ ਚਾਹੀਦੀਆਂ। ਇਹ ਜਿੱਤੀ ਆਪ ਸਰਕਾਰ, ਸਾਰਿਆਂ ਨੇ ਲੋਕਤੰਤਰ ਨੂੰ ਮੰਨਿਆ, ਫਤਵਾ ਦਿੱਤਾ, ਸਾਰਿਆਂ ਨੇ ਕਬੂਲਿਆ ਵੀ ਠੀਕ ਆ, ਤੇ ਪਰ ਇਹ ਕਿਉਂ ਨਹੀਂ ਮੰਨਦੇ? ਜੇ ਕੋਈ ਥੱਲੇ ਦੂਜਾ ਲੋਕਾਂ ਨੂੰ ਕਿਉਂ ਨਹੀਂ ਹੱਕ ਵੋਟ ਦਾ? ਜੇ ਕੋਈ ਜਿਹਨੂੰ ਚੁਣਨਾ ਚਾਹੁੰਦਾ ਸੁਤੰਤਰ ਹੋ ਕੇ ਚੁਣੇ, ਧੱਕੇ ਵਾਲਾ ਕੰਮ ਨਹੀਂ ਹੋਣਾ ਚਾਹੀਦਾ ਕਿਸੇ ਪਿੰਡ ਦੇ ਵਿੱਚ ਵੀ, ਕੋਈ ਸੁਣਵਾਈ ਨਹੀਂ ਗੀ।
ਇਹ ਪ੍ਰਧਾਨਗੀ ਦੀਆਂ ਵੋਟਾਂ ਸੀਗੀਆਂ ਇਹ?
ਇਹ ਸੁਸਾਇਟੀ ਦੀਆਂ ਵੋਟਾਂ ਸੀ ਬਈ।
ਕਰੀਏ ਜੀ।
ਹਾਂਜੀ
ਡਿਪਟੀ ਸਾਹਿਬ, ਕੀ ਕਹਿਣਾ ਚਾਹੁੰਦੇ ਹੋ ਜਿਹੜਾ ਪੋਸਟਮਾਰਟਮ ਹੋ ਰਿਹਾ ਗੈਂਗਸਟਰ?
ਦੇਖੋ, ਜਿਸ ਤਰ੍ਹਾਂ ਤੁਹਾਨੂੰ ਸਾਰਿਆਂ ਨੂੰ ਪਤਾ ਹੈ, ਕੱਲ ਸ਼ਾਮ ਨੂੰ ਇੱਕ ਸਾਡੀ AGTF ਦੀ ਟੀਮ ਨਾਲ ਐਨਕਾਊਂਟਰ ਹੋਇਆ ਸੀ। ਉਸ ਐਨਕਾਊਂਟਰ 'ਚ ਤਿੰਨ ਕ੍ਰਿਮੀਨਲਸ ਜਿਹੜੇ ਕਈ ਕੇਸਸ ਦੇ ਵਿੱਚ ਵਾਂਟਡ ਸੀ, ਉਹ ਤਿੰਨੇ ਐਨਕਾਊਂਟਰ ਦੀ ਕ੍ਰਾਸ ਫਾਇਰਿੰਗ ਦੇ ਵਿੱਚ ਮਾਰੇ ਗਏ ਨੇ। ਉਹਨਾਂ ਤਿੰਨਾਂ ਦੀਆਂ ਜਿਹੜੀਆਂ ਡੈੱਡ ਬੋਡੀਜ਼ ਨੇ, ਉਹ ਇੱਥੇ ਮੋਰਚਰੀ ਸਿਵਲ ਹਸਪੀਟਲ ਫਤਿਹਗੜ੍ਹ ਸਾਹਿਬ ਨੇ। ਉਹਨਾਂ ਦੇ ਪੇਰੈਂਟਸ ਦੀ ਅਸੀਂ ਵੇਟ ਕਰ ਰਹੇ ਹਾਂ। ਹੁਣ ਉਹਨਾਂ ਦੇ ਦੋ ਦੇ ਪੇਰੈਂਟਸ ਆ ਗਏ, ਤੀਸਰੇ ਦੇ ਪੇਰੈਂਟਸ ਦੀ ਵੇਟ ਕਰ ਰਹੇ ਹਾਂ।
ਤੇ ਪੇਰੈਂਟਸ ਦੇ ਆਉਣ ਤੋਂ ਬਾਅਦ ਉਹਨਾਂ ਦੀ ਸਟੇਟਮੈਂਟ ਅਸੀਂ ਰਿਕਾਰਡ ਕਰਨੀਆਂ ਨੇ। ਫਿਰ ਐਜ਼ ਪਰ ਪ੍ਰੋਸੀਜਰ ਜੋ ਐਨਕਾਊਂਟਰ ਦਾ ਜਾਬਤਾ ਹੁੰਦਾ, ਉਸ ਜਾਬਤੇ ਦੇ ਅਨੁਸਾਰ ਜਿਹੜੀ ਪੋਸਟਮਾਰਟਮ ਕਰਵਾਇਆ ਜਾਊਗਾ। ਪੋਸਟਮਾਰਟਮ ਕਰਵਾਉਣ ਤੋਂ ਬਾਅਦ ਜਿਹੜੀ ਡੈੱਡ ਬੋਡੀਜ਼ ਨੇ, ਉਹ ਪੇਰੈਂਟਸ ਦੇ ਹਵਾਲੇ ਕੀਤੀਆਂ ਜਾਣਗੀਆਂ।
ਕੀ ਕੀ ਨਾਮ ਸੀ ਗੈਂਗਸਟਰਾਂ ਦੇ? ਤਿੰਨਾਂ ਦੇ ਨਾਮ ਹੋ ਗਏ ਕਲੀਅਰ?
ਨਾਮ ਤੁਹਾਨੂੰ, ਹਾਂਜੀ, ਤਿੰਨਾਂ ਦੇ FIR ਦੇ ਵਿੱਚ ਨਾਮ ਤੁਹਾਨੂੰ ਮੈਂ ਦੱਸ ਹੀ ਦਿੱਤੇ ਆ। ਆਪਣਾ ਇੱਕ ਨਾਮ ਤੁਹਾਨੂੰ ਮੈਂ ਡਿਸਕਲੋਜ਼ ਕਰ ਦਿੰਦਾ, 2 ਮਿੰਟ।
ਮਤਲਬ ਦੱਸ ਦਿਓ ਸਰ, ਕੀ ਕੁਛ ਨਾਮ ਨੇ ਗੈਂਗਸਟਰਾਂ ਦੇ ਜਿਹੜੇ ਸੀ?
ਦੇਖੋ, ਇੱਕ ਤਾਂ ਤਜਿੰਦਰ ਸਿੰਘ ਤੇਜਾ, ਸਨ ਆਫ ਉਹਦਾ ਸਨ ਆਫ ਹੈਗਾ ਜੁਝਾਰ ਸਿੰਘ ਤੇ ਪਿੰਡ ਹੈਗਾ ਮਹਿੰਦਪੁਰ, ਥਾਣਾ ਬਲਾਚੌਰ।
ਜ਼ੀਰੋ।
ਤੇ ਦੂਸਰਾ ਜਿਹੜਾ ਡਿਜ਼ੀਜ਼ ਦਾ ਉਹਦਾ ਨਾਮ ਉਹਦਾ ਨਾਂ ਹੈਗਾ ਜੀ ਹਰਪ੍ਰੀਤ ਸਿੰਘ ਐਲੀਅਸ ਪੀਤਾ ਤੇ ਇਹ ਢੇਸੀਆਂ ਪਿੰਡ ਤੋਂ ਹੈ। ਤੀਸਰਾ ਹੈਗਾ ਜੀ ਵਿਜੇ, ਇਹ ਰਾਹੋਂ ਤੋਂ।
ਢੇਸੀਆਂ ਪਿੰਡ ਕਿਹੜਾ ਜੀ?
ਢੇਸੀਆਂ ਇਹ ਪਿੰਡ ਜਲੰਧਰ ਰੂਰਲ ਚ ਪਿਆ।
ਠੀਕ, ਧੰਨਵਾਦ।
ਐਨਕਾਊਂਟਰ ਦੀ ਜਾਂ ਜਦੋਂ ਕੋਈ ਪੁਲਿਸ ਐਨਕਾਊਂਟਰ ਦੇ ਵਿੱਚ ਮਾਰਿਆ ਜਾਂਦਾ, ਉਹਦੇ ਅਨੁਸਾਰ ਜੋ ਨੈਸ਼ਨਲ ਹਿਊਮਨ ਰਾਈਟਸ ਕਮਿਸ਼ਨ ਵੱਲੋਂ ਜੋ ਇੰਸਟਰਕਸ਼ਨਸ ਨੇ, ਉਹਦੇ ਮੁਤਾਬਕ ਹੀ ਪੋਸਟਮਾਰਟਮ ਕਰਵਾਇਆ ਜਾਊਗਾ, ਜਿਹਦੇ ਲਈ ਅਸੀਂ ਐਪਲੀਕੇਸ਼ਨ ਦਿੱਤੀ ਹੈ SMO ਸਾਹਿਬ ਨੂੰ ਤੇ ਉਹਨਾਂ ਨੇ ਬੋਰਡ ਆਫ ਡਾਕਟਰਸ ਇਹਦਾ ਪੋਸਟਮਾਰਟਮ ਕਰਨਗੇ ਤੇ ਐਗਜ਼ੈਕਟਿਵ ਮੈਜਿਸਟਰੇਟ ਇੱਥੇ ਪ੍ਰੈਜ਼ੈਂਟ ਨੇ ਤੇ ਵੀਡੀਓਗ੍ਰਾਫੀ ਹੋਊਗੀ ਤੇ ਇਸ ਦਾ ਜੋ ਪ੍ਰੋਸੀਜਰ ਅਸੀਂ ਪ੍ਰੋਸੀਜਰ ਮੁਤਾਬਕ ਚੱਲ।
ਪਤਾ ਲੱਗਿਆ ਕਿੰਨੇ ਕੁ ਮਾਮਲੇ ਦਰਜ ਸੀ ਇਹਨਾਂ ਤਿੰਨਾਂ ਦੇ ਉੱਤੇ?
ਦੇਖੋ, ਜਿਹੜਾ ਇਹ ਤੁਹਾਨੂੰ ਇਹਦਾ ਆਨਸਰ AGTF better ਦੇਣਗੇ, ਬਟ ਜਿੰਨਾ ਕੁ ਮੈਨੂੰ ਪਤਾ ਹੈ, ਤਜਿੰਦਰ ਤੇਜੇ ਦੇ ਖਿਲਾਫ 30 ਤੋਂ ਵੱਧ ਮਾਮਲੇ ਦਰਜ ਸੀ।
ਤੇ ਬਾਕੀਆਂ ਦੇ ਖਿਲਾਫ?
ਬਾਕੀਆਂ ਦਾ ਮੈਂ ਅਜੇ ਚੈੱਕ ਨਹੀਂ ਕੀਤਾ। ਉਹ ਤੋਂ ਉਹਦੇ
ਮੈਜਿਸਟ੍ਰੇਟ ਕੌਣ ਮੌਜੂਦ ਨੇ ਜਿਨ੍ਹਾਂ ਦੀ ਦੇਖ ਰੇਖ ਹੋ ਰਿਹਾ ਸਾਰਾ?
ਅਮਲੋ ਤੋਂ ਆ ਰਹੇ, ਤਹਿਸੀਲਦਾਰ ਅਮਲੋ।
ਨਾਮ ਕੀ?
ਨਾਮ ਮੈਂ ਅਜੇ ਚੈੱਕ ਕਰਕੇ
ਤੇ ਇਹਨਾਂ ਕੋਲ ਕੋਈ ਰਿਕਵਰੀ ਵਗੈਰਾ ਵੀ ਹੋਈ ਹੈ ਗੈਂਗਸਟਰਾਂ ਕੋਲ?
ਹਾਂਜੀ, ਇਹਨਾਂ ਕੋਲੋਂ ਮੌਕੇ ਤੇ ਜਦੋਂ ਐਨਕਾਊਂਟਰ ਤੋਂ ਬਾਅਦ ਇਹਨਾਂ ਕੋਲੋਂ 9 ਵੈਪਨਸ ਰਿਕਵਰ ਹੋਏ, 9 ਵੈਪਨਸ।
ਠੀਕ
ਸਰ, ਉਹਨਾਂ ਵੱਲੋਂ ਕਿੰਨੀ ਫਾਇਰਿੰਗ ਹੋਈ ਸੀ?
ਦੇਖੋ, ਰਾਉਂਡਸ ਕਿੰਨੇ ਫਾਇਰ ਹੋਏ ਨੇ, ਪੁਲਿਸ ਵੱਲੋਂ ਕਿੰਨੇ ਫਾਇਰ ਹੋਏ ਨੇ, ਇਹ ਅਜੇ ਮੈਟਰ ਆਫ ਇਨਵੈਸਟੀਗੇਸ਼ਨ ਹੈ ਜੀ, ਇਨਵੈਸਟੀਗੇਸ਼ਨ ਦਾ ਪਾਰਟ ਹੈ, ਇਨਵੈਸਟੀਗੇਸ਼ਨ ਚੱਲ ਰਹੀ ਹੈ। ਜੇ ਕਨਕਲੂਡ ਹੋਣ ਤੋਂ ਫਿਰ ਇਹਦੀ ਅਪਡੇਟ ਤੁਹਾਨੂੰ ਬਾਅਦ ਚ ਪੂਰੀ ਦਊਂਗਾ।
ਇੱਕ ਪਤਾ ਲੱਗਾ ਜਿਹੜੀ ਥਾਰ ਇਹਨਾਂ ਨੇ ਚੋਰੀ ਕੀਤੀ ਹੋਈ ਸੀ, ਉਹ ਨੰਬਰ ਪਲੇਟ ਜਾਲੀ ਲਗਾਇਆ ਹੋਇਆ ਸੀ ਉਹਦੇ ਉੱਤੇ।
ਜਿਹੜੀ ਥਾਰ ਦੇ ਰਿਲੇਟਡ ਹੈ ਜੀ, ਥਾਰ ਦੇ ਰਿਲੇਟਡ ਵੀ ਮੈਂ ਫਿਰ ਉਹੀ ਦੁਬਾਰਾ ਰਿਪੀਟ ਕਰੂੰਗਾ ਜੀ, ਇਹ ਮੈਟਰ ਆਫ ਇਨਵੈਸਟੀਗੇਸ਼ਨ ਹੈ। ਅਜੇ ਮੈਟਰ ਇਨਵੈਸਟੀਗੇਟ ਕਰ ਰਹੇ ਹਾਂ ਕਿਉਂਕਿ ਲੇਟ ਨਾਈਟ ਤੱਕ ਸਾਡੀ ਲਿਖਾ ਪੜ੍ਹੀ ਚੱਲ ਰਹੀ ਹੈ ਤੇ ਹੁਣ ਵੀ ਅਸੀਂ ਪੋਸਟਮਾਰਟਮ ਦੇ ਵਿੱਚ ਬਿਜ਼ੀ ਹਾਂ। ਇਸ ਤੋਂ ਬਾਅਦ ਹਰ ਐਂਗਲ ਹੈ ਜਿਹੜਾ ਡਿਸਕਲੋਜ਼ ਕੀਤਾ ਜਾਊ।
Thank you.
ਤੇ
Live Tej channel ਦੇ ਲਈ ਫਤਿਹਗੜ੍ਹ ਸਾਹਿਬ ਤੋਂ ਰੰਜਨਾ ਸ਼ਾਹੀ ਦੀ ਵਿਸ਼ੇਸ਼ ਰਿਪੋਰਟ।